ਅੱਜ ਫੇਰ ਇੱਕ ਵੱਡੇ ਐਲਾਨ ਨੇ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਭਾਜੜ ਜਿਹੀ ਪਾ ਕੇ ਰੱਖ ਦਿੱਤੀ ਹੈ ਔਰ ਇਹ ਵੱਡਾ ਐਲਾਨ ਕੀਤਾ ਹੈ ਕਿਸਾਨਾਂ ਨੇ। ਕਿਸਾਨਾਂ ਦੇ ਐਲਾਨ ਦੇ ਨਾਲ ਇੱਕ ਵਾਰ ਫੇਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨੇ ਸੋਚੀਂ ਪੈ ਗਈਆਂ ਨੇ। ਦੋਨਾਂ ਨੇ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ ਹੈ ਵੀ ਹੁਣ ਅੱਗੇ ਕੀ ਕੀਤਾ ਜਾਵੇ, ਕਿਉਂਕਿ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ। ਪਹਿਲਾਂ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਮੋਰਚਾ ਕੇਂਦਰ ਤੇ ਪੰਜਾਬ ਸਰਕਾਰ ਦੋਨਾਂ ਨੇ ਪੂਰਾ ਜ਼ੋਰ ਲਾ ਕੇ ਉੱਥੋਂ ਖੰਡਾਇਆ, ਉੱਥੋਂ ਹਟਾਇਆ, ਉੱਥੋਂ ਚੁਕਾਇਆ। ਤੇ ਅੱਜ ਫੇਰ ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਕਿਸਾਨ 6 ਮਈ ਨੂੰ ਫੇਰ ਸ਼ੰਭੂ ਮੋਰਚੇ ਤੇ ਬੈਠਣਗੇ। ਦੁਬਾਰਾ ਫੇਰ ਸ਼ੰਭੂ ਮੋਰਚੇ ਤੇ ਇੱਕ ਵਾਰ ਕਿਸਾਨਾਂ ਦਾ ਵੱਡਾ ਇਕੱਠ ਕੀਤਾ ਜਾਵੇਗਾ ਤੇ ਇਹ ਐਲਾਨ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰਾਂ ਨੇ ਕੀਤਾ ਹੈ। ਇਹ ਐਲਾਨ ਉਦੋਂ ਕੀਤਾ ਗਿਆ ਜਦੋਂ ਅੱਜ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਵਾਲੀਆਂ ਜਥੇਬੰਦੀਆਂ ਤੇ ਜਿਹੜੀਆਂ ਕਿਸਾਨ ਮਜ਼ਦੂਰ ਮੋਰਚੇ ਵਾਲੀਆਂ ਜਥੇਬੰਦੀਆਂ, ਉਹਨਾਂ ਦੀ ਇੱਕ ਸਾਂਝੀ ਮੀਟਿੰਗ ਹੋਈ। ਇਹਨਾਂ ਦੋਨਾਂ ਫੋਰਮਾਂ ਨੇ ਪਹਿਲਾਂ ਸ਼ੰਭੂ ਤੇ ਖਨੌਰੀ ਦੋਨਾਂ ਥਾਵਾਂ ਦੇ ਉੱਪਰ ਲੰਬਾ ਟਾਈਮ ਮੋਰਚਾ ਲਾਇਆ ਸੀ ਔਰ ਕੇਂਦਰ ਸਰਕਾਰ ਨੇ ਫਿਰ ਗੱਲਬਾਤ ਚਲਾਈ ਸੀ। ਗੱਲਬਾਤ ਦੀ ਇੱਕ ਮੀਟਿੰਗ ਜਿਹੜੀ 19 ਮਾਰਚ ਨੂੰ ਹੋਈ ਚੰਡੀਗੜ੍ਹ 'ਚ, ਉਹਦੇ 'ਚ ਜਦੋਂ ਕਿਸਾਨ ਉੱਥੇ ਸ਼ਾਮਲ ਹੋਣ ਗਏ ਤਾਂ ਚੰਡੀਗੜ੍ਹ ਸਾਰੇ ਕਿਸਾਨ ਆਗੂਆਂ ਨੂੰ ਫੜ ਲਿਆ ਤੇ ਸ਼ੰਭੂ ਖਨੌਰੀ ਤੇ ਆਗੂ ਨਹੀਂ ਸੀ ਉੱਥੇ, ਇਕੱਲੇ ਕਿਸਾਨ ਸੀ। ਇੱਥੋਂ ਇਹਨਾਂ ਨੂੰ ਪੁਲਿਸ ਨੇ ਫੜ ਲਿਆ ਤੇ ਸਾਰਿਆਂ ਨੂੰ ਫੜ ਫੁੜ ਕੇ ਜੇਲ੍ਹ ਲੈ ਗਏ। ਇਸ ਤਰ੍ਹਾਂ ਕਿਸਾਨ ਮੋਰਚਾ ਇੱਕ ਵਾਰ ਚੁਕਾਤਾ ਸੀ। ਪਰ ਇੱਥੇ ਕਿਉਂਕਿ ਕਿਸਾਨ ਸਾਡੇ ਆਪਣੇ ਨੇ ਔਰ ਕਿਸਾਨਾਂ ਦੇ ਉੱਪਰ ਵੀ, ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਉੱਪਰ, ਖਾਸ ਕਰਕੇ ਆਗੂਆਂ ਦੇ ਉੱਪਰ ਕੁਝ ਵੱਡੇ ਸਵਾਲ ਨੇ। ਗਲਤੀਆਂ, ਕਮੀਆਂ ਕਿਸਾਨ ਆਗੂਆਂ ਤੋਂ ਵੀ ਲਾਜ਼ਮੀ ਰਹੀਆਂ ਨੇ। ਵੈਸੇ ਤਾਂ ਗਲਤੀ ਰਹਿਤ ਕੋਈ ਵੀ ਮਨੁੱਖ ਨਹੀਂ ਹੁੰਦਾ, ਨਾ ਮੈਂ ਨਾ ਤੁਸੀਂ, ਪਰ ਕਿਸਾਨ ਆਗੂਆਂ ਤੋਂ ਵੀ ਵੱਡੀ ਗਲਤੀ ਰਹੀ ਹੈ। ਗਲਤੀਆਂ ਉਸ ਤੋਂ ਬਾਅਦ ਇਸ ਪੱਧਰ ਦੀਆਂ ਸਾਹਮਣੇ ਆ ਰਹੀਆਂ, ਜਿਵੇਂ ਜਗਜੀਤ ਸਿੰਘ ਡੱਲੇਵਾਲ ਦੇ ਉੱਪਰ ਉਹਨਾਂ ਦੇ ਨਾਲ ਦੇ ਹੀ ਸਾਥੀ ਇਸ ਪੱਧਰ ਦੇ ਇਲਜ਼ਾਮ, ਇਸ ਪੱਧਰ ਦੇ ਦੋਸ਼ ਲਾ ਰਹੇ ਨੇ, ਇਸ ਪੱਧਰ ਦੇ ਸਵਾਲ ਉਠਾ ਰਹੇ ਨੇ, ਜਿਹੜੇ ਬਹੁਤ ਦਰਦਨਾਕ ਵੀ ਨੇ, ਸ਼ਰਮਸਾਰ ਵੀ ਨੇ। ਪਰ ਜਗਜੀਤ ਸਿੰਘ ਡੱਲੇਵਾਲ ਅੱਗੋਂ ਜਵਾਬ ਦੇ ਰਹੇ ਨੇ ਕਿ ਇਹ ਦੋਸ਼ ਝੂਠੇ ਨੇ, ਪਰ ਦੋਸ਼ ਜਿਹੜੀਆਂ ਨਾਲ ਦੀਆਂ ਜਥੇਬੰਦੀਆਂ ਦੇ ਸੀਨੀਅਰ ਆਗੂ ਲਾ ਰਹੇ ਨੇ, ਉਹ ਬਹੁਤ ਗੰਭੀਰ ਨੇ, ਉਹ ਬਹੁਤ ਵੱਡੇ ਨੇ। ਹੁਣ ਤੁਸੀਂ ਦੇਖੋ, ਜਿਸ ਦਿਨ ਇਹ ਸ਼ੰਭੂ ਤੇ ਖਨੌਰੀ ਵਾਲਾ ਮੋਰਚਾ ਚੁਕਾਇਆ ਗਿਆ ਸੀ, ਉਸੇ ਦਿਨ ਤੋਂ ਆਗੂਆਂ ਦੇ ਉੱਪਰ ਕੁਝ ਵੱਡੇ ਸਵਾਲ ਨੇ। ਪਹਿਲਾ ਸਵਾਲ ਤੁਸੀਂ ਦੇਖੋ, ਕੀਤਾ ਕੀ ਗਿਆ? ਪਹਿਲਾਂ ਤਾਂ ਕਿਸਾਨਾਂ ਨੂੰ ਸਰਕਾਰ ਨੇ ਸਾਰੇ ਕਿਸਾਨ ਆਗੂਆਂ ਨੂੰ ਤਾਂ ਚੰਡੀਗੜ੍ਹ ਸੱਦ ਲਿਆ ਤੇ ਸਾਰੇ ਕਿਸਾਨ ਆਗੂ ਦੋਵੇਂ ਮੋਰਚੇ ਆਗੂ ਰਹਿਤ ਕਰਕੇ ਸੁੰਨੇ ਛੱਡ ਕੇ, ਕੋਈ ਵੀ ਸੀਨੀਅਰ ਆਗੂ ਪਿੱਛੇ ਨਹੀਂ ਛੱਡਿਆ ਤੇ ਚੰਡੀਗੜ੍ਹ ਚਲੇ ਗਏ। ਸਰਕਾਰ ਨੇ ਕੀ ਕੀਤਾ? ਚੰਡੀਗੜ੍ਹ ਸਾਰੇ ਕਿਸਾਨ ਆਗੂ ਫੜ ਲਏ, ਸ਼ੰਭੂ ਖਨੌਰੀ ਤੇ ਆ ਕੇ ਕਾਡਰ ਫੜ ਲਿਆ। ਇੱਧਰ ਕਿਸਾਨ ਆਗੂ ਤੇ ਇੱਧਰ ਵੱਖਰੇ ਤੌਰ ਤੇ ਕਿਸਾਨ ਕੇਡਰ ਫੜ ਲਿਆ ਗਿਆ। ਐਦਾਂ ਹੋਇਆ। ਉਸ ਤੋਂ ਬਾਅਦ ਇਹ ਸਵਾਲ ਉੱਠੇ ਵੀ ਆਗੂਆਂ ਨੇ ਇੰਜ ਕਿਉਂ ਕੀਤਾ? ਜਦੋਂ ਸਵੇਰ 9 ਵਜੇ ਤੱਕ ਇਹ ਗੱਲ ਕਾਫੀ ਹੱਦ ਤੱਕ ਪਤਾ ਲੱਗਣੀ ਸ਼ੁਰੂ ਹੋ ਗਈ ਸੀ ਬਈ ਇਹ ਇੰਜ ਹੋਊਗਾ, ਤਾਂ ਫਿਰ ਕੁਝ ਕਿਸਾਨ ਆਗੂ ਇੱਧਰ ਪਿੱਛੇ ਵੀ ਰਹਿ ਸਕਦੇ ਸੀ, ਸ਼ਾਇਦ ਸਥਿਤੀ ਬਦਲ ਜਾਂਦੀ। ਕਿਸਾਨ ਆਗੂਆਂ ਦੀ ਹਾਜ਼ਰੀ 'ਚ ਪਹਿਲਾਂ ਪੁਲਿਸ ਨੇ ਇਸ ਤਰ੍ਹਾਂ ਨਹੀਂ ਸੀ ਕੀਤਾ, ਕਿਸਾਨ ਆਗੂਆਂ ਦੀ ਗੈਰ ਮੌਜੂਦਗੀ 'ਚ ਕੀਤਾ ਤਾਂ ਕਿ ਉੱਥੇ ਲੀਡ ਕਰਨ ਵਾਲਾ ਕੋਈ ਨਾ ਹੋਵੇ। ਪਰ ਇਹਦੂੰ ਗਾਂਹ ਦੇ ਵੀ ਸਵਾਲ ਉੱਠੇ। ਸਵਾਲ ਤਾਂ ਇੱਥੋਂ ਤੱਕ ਜਿਵੇਂ ਜਿਹੜੇ ਇੰਦਰਜੀਤ ਸਿੰਘ ਕੋਟ ਬੁੱਢਾ ਨੇ, ਜਿਹੜੇ ਖਨੌਰੀ ਮੋਰਚੇ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਲੜਾਈ ਜਿਨ੍ਹਾਂ ਨੇ ਲੜੀ, ਇੱਕ ਸੀਨੀਅਰ ਆਗੂ ਹੈ, ਕਿਸਾਨ ਆਗੂ, ਉਹਨਾਂ ਤੇ ਇੱਥੋਂ ਤੱਕ ਦੋਸ਼ ਲਾਏ ਨੇ ਕਿ ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਉਹ ਸਰਕਾਰਾਂ ਦੇ ਨਾਲ ਰਲ ਮਿਲ ਕੇ ਚੱਲਣ ਦੇ ਦੋਸ਼ ਲਾਏ ਨੇ। ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਸਾਨੂੰ ਤਾਂ ਭੁੱਖ ਹੜਤਾਲ ਦੇ ਦਰਮਿਆਨ ਇਹਨਾਂ ਨੂੰ ਮਿਲਣ ਵੀ ਨਹੀਂ ਦਿੱਤਾ ਜਾਂਦਾ ਸੀ। ਮਰਨ ਵਰਤ ਵੀ ਉਹਨਾਂ ਦਾ ਅਸਲੀ ਸੀ ਕਿ ਨਕਲੀ ਸੀ, ਇਹਦੇ ਉੱਪਰ ਵੀ ਉਹਨਾਂ ਦੇ ਨਾਲ ਦੇ ਹੀ ਜਿਹੜੇ ਆਗੂ ਨੇ, ਜਿਵੇਂ ਸੁਖਜੀਤ ਸਿੰਘ ਖੋਸਾ ਵਰਗੇ, ਜਿਨ੍ਹਾਂ ਦੀ ਖੋਸਾ ਜਥੇਬੰਦੀ ਹੈ, ਇੰਦਰਜੀਤ ਸਿੰਘ ਕੋਟ ਬੁੱਢਾ ਵਰਗੇ ਤੇ ਹੋਰ ਕਿੰਨਿਆਂ ਨੇ ਹੀ ਲਾਏ ਨੇ। ਉਸ ਤੋਂ ਬਾਅਦ ਡਾਕਟਰ ਸਵੈਮਾਨ, ਉਹਨਾਂ ਨੇ ਵੀ ਜਿਹੜੇ ਵੱਖ-ਵੱਖ ਚੈਨਲਾਂ ਤੇ ਗੱਲਾਂ ਬੋਲੀਆਂ ਨੇ, ਉਹ ਵੀ ਵੱਡੇ ਸਵਾਲ ਉਠਾਉਂਦੀਆਂ ਨੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਭੁੱਖ ਹੜਤਾਲ ਦੇ ਉੱਪਰ। ਹੁਣ ਸੱਚ ਕੀ ਆ ਤੇ ਝੂਠ ਕੀ ਆ, ਆਪਾਂ ਤਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਨੂੰ ਕੁਝ ਪਤਾ ਨਹੀਂ ਹੈ। ਪਰ ਇਹ ਨਾਲ ਦੇ ਹੀ ਸਾਰੇ ਜਿਹੜੇ ਉੱਥੇ ਮੌਜੂਦ ਸੀ, ਜਦੋਂ ਉਹ ਸਵਾਲ ਉਠਾਉਂਦੇ ਨੇ ਤੇ ਸਾਰੇ ਲੋਕ ਫਿਰ ਸੋਚਣ ਲੱਗ ਪੈਂਦੇ ਨੇ ਵੀ ਇਹ ਚੱਲਿਆ ਕੀ, ਇਹ ਹੋਇਆ ਕੀ, ਇਹ ਚੱਲਿਆ ਕਿਉਂ ਤੇ ਇਹ ਕਿਸ ਤਰ੍ਹਾਂ ਹੋਇਆ। ਹੁਣ ਅੱਜ ਜਦੋਂ ਦੁਬਾਰਾ ਫਿਰ ਕਿਸਾਨ ਆਗੂਆਂ ਨੇ ਇਹ ਐਲਾਨ ਕੀਤਾ ਹੈ ਕਿ ਉਹ ਸ਼ੰਭੂ ਮੋਰਚੇ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ ਦੁਬਾਰਾ ਮੋਰਚਾ ਲਾਉਣਗੇ, ਤਾਂ ਹੁਣ ਵੇਖਣਾ ਇਹ ਆ ਕਿ ਕੀ ਪੰਜਾਬ ਸਰਕਾਰ ਉਹਨਾਂ ਨੂੰ ਉੱਥੋਂ ਤੱਕ ਪਹੁੰਚਣ ਦੇਵੇਗੀ, ਕੀ ਕੇਂਦਰ ਸਰਕਾਰ ਉੱਥੋਂ ਤੱਕ ਪਹੁੰਚਣ ਦੇਵੇਗੀ, ਕੀ ਪਹਿਲਾਂ ਹੀ ਕਿਸਾਨਾਂ ਨੂੰ ਫੜੋ ਫੜੀ ਕਰਕੇ ਰੋਕਿਆ ਜਾਏਗਾ ਜਾਂ ਸ਼ੰਭੂ ਤੱਕ ਜਾਣ ਦਿੱਤਾ ਜਾਏਗਾ। ਸੰਭਾਵਨਾ ਘੱਟ ਹੈ ਕਿਉਂਕਿ ਪਹਿਲਾਂ ਪੰਜਾਬ ਸਰਕਾਰ ਨੇ ਟ੍ਰੇਲਰ ਦਿੱਤਾ ਵਿਖਾ। ਪੰਜਾਬ ਸਰਕਾਰ ਨੇ ਉਹ ਕੰਮ ਕੀਤਾ ਜਿਹੜਾ ਪਹਿਲਾਂ ਕਿਸੇ ਸਰਕਾਰ ਨੇ ਨਹੀਂ ਕੀਤਾ। ਕਿਸਾਨਾਂ ਨੇ ਇਕੱਲਾ ਇੱਕ ਪ੍ਰੋਗਰਾਮ ਚੰਡੀਗੜ੍ਹ ਦੇ ਵਿੱਚ ਇੱਕ ਖਾਲੀ ਥਾਂ ਤੇ ਬਹਿ ਕੇ ਧਰਨਾ ਦੇਣ ਦਾ ਰੱਖਿਆ ਸੀ ਤੇ 4 ਮਾਰਚ ਦਾ ਉਹ ਪ੍ਰੋਗਰਾਮ ਸੀ, ਪਰ ਪੰਜਾਬ ਸਰਕਾਰ ਨੇ ਫੜੋ ਫੜੀ ਕਰਕੇ ਘਰੋਂ ਘਰ ਕਿਸਾਨ ਆਗੂਆਂ ਨੂੰ ਚੱਕ ਕੇ, ਕਿਸਾਨਾਂ ਦੇ ਸਮਰਥਕਾਂ ਤੱਕ ਨੂੰ ਚੁੱਕਿਆ ਤੇ ਉਹ ਜਿਹੜਾ ਚੰਡੀਗੜ੍ਹ ਵੱਲ ਮੋਰਚਾ ਸੀ, ਉਹ ਨਹੀਂ ਲੱਗਣ ਦਿੱਤਾ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਸ਼ੰਭੂ ਤੇ ਖਨੌਰੀ ਬਾਰਡਰ ਵਾਲਾ ਮੋਰਚਾ ਚੁਕਾਇਆ, ਉਹਨੂੰ ਪੈ ਗਏ। ਤਾਂ ਜੋ ਪੰਜਾਬ ਸਰਕਾਰ ਨੇ ਉਹ ਸਭ ਕੁਝ ਕੀਤਾ ਹੈ, ਉਸ ਤੋਂ ਬਾਅਦ ਅੱਜ ਫਿਰ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ, ਜਦੋਂ ਉਹ ਵਿਰੋਧ ਕਰ ਰਹੇ ਆ, ਤਾਂ ਜਿੱਦਾਂ ਉੱਥੇ ਸਰਕਾਰ ਨੇ ਪੁਲਿਸ ਦਾ ਡੰਡਾ ਅੱਜ ਵਰ੍ਹਾਇਆ, ਤਾਂ ਉੱਥੋਂ ਫੇਰ ਪਤਾ ਲੱਗਦਾ ਕਿ ਕਿਸਾਨਾਂ ਦੇ ਪ੍ਰਤੀ ਸਰਕਾਰ ਦਾ ਰਵੱਈਆ ਤਿੱਖਾ ਹੈ। ਇਸ ਤੋਂ ਇਲਾਵਾ ਹੋਰ ਕਿੰਨੀਆਂ ਥਾਵਾਂ ਤੇ, ਜਿਵੇਂ ਚੌਂਕੇ ਪਿੰਡ ਦੇ ਵਿੱਚ ਜਿਹੜਾ ਸੰਘਰਸ਼ ਸੀ, ਉੱਥੇ ਜਿਵੇਂ ਇੱਕ ਸੂਬਾ ਕਿਸਾਨ ਆਗੂ ਨੂੰ ਕੁੱਟਿਆ ਗਿਆ ਪੁਲਿਸ ਵੱਲੋਂ, ਜਾਂ ਹੋਰ ਕਿੰਨੀਆਂ ਥਾਵਾਂ ਤੇ ਇੰਜ ਹੋਇਆ, ਉੱਥੋਂ ਇਹ ਪਤਾ ਲੱਗਦਾ ਕਿ ਸਰਕਾਰ ਕਿਸਾਨ, ਮਜ਼ਦੂਰ, ਬੇਰੁਜ਼ਗਾਰ ਕਿਸੇ ਤੇ ਵੀ ਲਿਹਾਜ਼ ਕਰਨ ਲਈ ਤਿਆਰ ਨਹੀਂ ਹੈਗੀ। ਹੁਣ ਸ਼ੰਭੂ ਨੂੰ ਜਿਹੜਾ ਇਹਨਾਂ ਨੇ ਉੱਥੇ ਜਾਣਾ, ਉਹ ਕੀ ਪੰਜਾਬ ਸਰਕਾਰ ਜਾਣ ਦੇਗੀ ਜਾਂ ਸਖਤੀ ਨਾਲ ਰੋਕਿਆ ਜਾਊਗਾ, ਇਹ ਵੇਖਣ ਵਾਲਾ ਕੇਸ ਬਣਦਾ ਹੈ, ਕਿਉਂਕਿ ਪਿਛਲੇ ਟਾਈਮ 'ਚ ਸਰਕਾਰ ਨੇ ਜ਼ਬਰਦਸਤੀ ਰੋਕਿਆ ਤੇ ਹੁਣ ਅੱਗੇ ਸਰਕਾਰ ਕੀ ਕਰਦੀ ਆ, ਇਹ ਵੇਖਣਾ ਹੈ। ਵੈਸੇ ਸਰਕਾਰ ਨੂੰ ਇੰਜ ਲੱਗ ਸਕਦਾ ਵੀ ਪਹਿਲਾਂ ਤਾਂ ਸ਼ੰਭੂ ਤੇ ਖਨੌਰੀ ਤੋਂ ਇਹਨਾਂ ਨੂੰ ਮਸਾਂ ਉਠਾਇਆ, ਹੁਣ ਭਾਵੇਂ ਐਲਾਨ ਇਹਨਾਂ ਨੇ ਇੱਕ ਦਿਨ ਦਾ ਕੀਤਾ, ਪਰ ਹੋ ਸਕਦਾ ਉੱਥੇ ਜਾ ਕੇ ਫਿਰ ਓਨੇ ਦਿਨ ਹੀ ਬਹਿ ਜਾਣ ਤੇ ਪਹਿਲਾਂ ਉਂਝ ਜਾਣ, ਫਿਰ ਟਰਾਲੀਆਂ ਮੰਗਾ ਲੈਣ। ਪਰ ਸਰਕਾਰ ਕੀ ਪੈਂਤੜਾ ਲਵੇਗੀ, ਇਹ ਆਉਣ ਵਾਲੇ ਟਾਈਮ ਦੇ ਵਿੱਚ ਵੇਖਣ ਦੀ ਗੱਲ ਹੈ। ਵੈਸੇ ਜਦੋਂ ਸ਼ੰਭੂ ਖਨੌਰੀ ਮੋਰਚਾ ਉਠਾਇਆ, ਕਿਸਾਨਾਂ ਨੇ ਬਹੁਤ ਗੰਭੀਰ ਦੋਸ਼ ਲਾਏ ਆ ਸਰਕਾਰ ਤੇ, ਟਰਾਲੀਆਂ ਚੋਰੀ ਤੱਕ ਦੇ ਦੋਸ਼ ਲਾਏ ਗਏ ਆ ਔਰ ਕਈ ਟਰਾਲੀਆਂ ਮਿਲੀਆਂ ਨੇ ਜਿਹੜੀਆਂ ਚੋਰੀ ਹੋਈਆਂ ਸੀ। ਕਿਸਾਨਾਂ ਦਾ ਕਰੋੜਾਂ ਰੁਪਏ ਦਾ ਸਮਾਨ ਉੱਥੋਂ ਪੁਲਿਸ ਦੀ ਹਾਜ਼ਰੀ 'ਚ ਚੋਰੀ ਕਰਵਾਇਆ ਗਿਆ, ਇਹ ਦੋਸ਼ ਕਿਸਾਨਾਂ ਨੇ ਲਾਏ। ਹੁਣ ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਦੇ ਕਿੰਨੇ ਸਾਰੇ ਐਮਐਲਏ ਤੇ ਮੰਤਰੀਆਂ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਬੁਰੀ ਤਰ੍ਹਾਂ ਘੇਰਿਆ। ਕਿੰਨੇ ਪਿੰਡਾਂ ਦੇ ਵਿੱਚ ਐਮਐਲਏ ਤੇ ਮੰਤਰੀ ਘੇਰੇ, ਲੋਕਾਂ ਨੇ ਸਵਾਲ ਕੀਤੇ ਔਰ ਬਹੁਤ ਸਾਰੀਆਂ ਥਾਵਾਂ ਤੇ ਸਰਕਾਰ ਦੇ ਐਮਐਲਏ ਤੇ ਮੰਤਰੀਆਂ ਨੂੰ ਜਵਾਬ ਨਹੀਂ ਆਏ ਔਰ ਉਹ ਫਿਰ ਪੁਲਿਸ ਦੀ ਸਖਤੀ ਕਰਦੇ ਨਜ਼ਰ ਆਏ। ਹੁਣ ਪੰਜਾਬ ਸਰਕਾਰ ਕੋਲ ਦੋ ਰਾਹ ਨੇ। ਇੱਕ ਪਹਿਲਾ ਰਾਹ ਇਹ ਆ ਕਿ ਉਹ ਲੋਕਾਂ ਦੇ ਸਵਾਲਾਂ ਦੇ ਤੇ ਸਮੱਸਿਆਵਾਂ ਦੇ ਜਵਾਬ ਲੈ ਕੇ ਲੋਕਾਂ ਤੱਕ ਪਹੁੰਚੇ, ਤੇ ਦੂਜਾ ਰਾਹ ਕਿ ਸਵਾਲਾਂ ਤੇ ਸਮੱਸਿਆਵਾਂ ਦੇ ਜਵਾਬਾਂ ਦੀ ਥਾਂ ਤੇ ਪੁਲਿਸ ਦੀ ਸਖਤੀ ਨਾਲ ਲੋਕਾਂ ਦੇ ਮੂੰਹ ਬੰਦ ਕਰਾਏ ਜਾਣ। ਹੁਣ ਵੇਖਣਾ ਸਰਕਾਰ ਨੇ ਆ ਵੀ ਉਹਨੇ ਕੀ ਕਰਨਾ, ਪੁਲਿਸ ਦੀ ਸਖਤੀ ਨਾਲ ਮੂੰਹ ਬੰਦ ਕਰਾਉਣੇ ਆ ਜਾਂ ਜਵਾਬ ਲੈ ਕੇ ਆਉਣੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।